ਲੋਕ ਸਭਾ ਦੀਆਂ ਚੋਣਾਂ ਜਿਹੜੀਆਂ ਵਾ ਸੰਪੰਨ ਹੋ ਗਈਆਂ, ਲੋਕਤੰਤਰ ਦਾ ਵੱਡਾ ਮੇਲਾ ਸਮਾਪਤ ਹੋ ਗਿਆ, ਅਹ ਕਿਸ ਤਰ੍ਹਾਂ ਦੇਖਦੇ ਜੀ?
ਬਾਠ ਸਾਹਿਬ, ਬੜਾ ਪਹਿਲੀ ਤੇ ਵਧਾਈ ਹੈ ਕਿ ਬੜਾ ਅਮਨ ਸ਼ਾਂਤੀ ਨਾਲ ਫਤਿਹਗੜ੍ਹ ਚੂੜੀਆਂ ਦਾ ਜਿੰਨੇ ਵੀ ਬੂਥ ਨੇ ਬੜੇ ਪਿਆਰ ਤੇ ਅਮਨ ਦੇ ਨਾਲ ਸਾਰੇ ਵੋਟਰਾਂ ਨੇ ਔਰ ਸਾਰੇ ਪਾਰਟੀਆਂ ਦੇ ਅ, ਨੁਮਾਇੰਦਿਆਂ ਨੇ ਅ, ਅਮਨ ਸ਼ਾਂਤੀ ਬਣਾ ਕੇ ਰੱਖੀ, ਉਹ ਸਭ ਤੋਂ ਵੱਡੀ ਗੱਲ ਸੀਗੀ।
ਹੂੰ।
ਔਰ ਬਾਕੀ ਅ, ਹੁਣ ਕੈਦ ਹੋ ਗਿਆ ਜੀ ਮਸ਼ੀਨਾਂ ਦੇ ਵਿੱਚ, ਅ, ਚਾਰ ਤਰੀਕ ਨੂੰ ਰਿਜ਼ਲਟ ਪਤਾ ਲੱਗੇਗਾ।
ਆਹੋ।
ਹਰ ਇੱਕ ਨੇ ਆਪੋ ਆਪਣੀ ਜਗ੍ਹਾ ਬਹੁਤ ਹੀ ਜ਼ੋਰ ਲਾਇਆ ਆ। ਅ, ਵੋਟਰ ਜਿਹੜੇ ਨੇ ਉਹਨਾਂ ਵੀ ਅ, ਖਾਮੋਸ਼ੀ ਧਾਰੀ ਰੱਖੀ ਔਰ ਅ, ਲੱਗਦਾ ਹੈ ਕਿ ਅ, ਜਿਹੜਾ ਕਾਂਗਰਸ ਅਬਵ ਜ਼ਿਆਦਾ ਹੀ ਹੈ ਫਤਿਹਗੜ੍ਹ ਚੂੜੀਆਂ ਸ਼ਹਿਰ ਦੇ ਵਿੱਚੋਂ ਅਸੀਂ ਅਬਵ ਹੋ ਕੇ ਨਿਕਲਾਂਗੇ।
ਹਾਂਜੀ, ਕਿਸ ਤਰ੍ਹਾਂ ਦੇਖਦੇ ਜੀ?
ਗੱਲ ਹੈ ਜੀ, ਮੈਂ ਵੀ ਸਾਰੇ ਪਹਿਲਾਂ ਤੇ ਪੰਜਾਬ ਵਾਸੀਆਂ ਨੂੰ ਇਸ ਲੋਕਤੰਤਰ ਦੇ ਮਹਾਂਪਰਵ ਦੀਆਂ ਸੰਪੰਨ ਹੋਣ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ। ਦੂਸਰੀ ਗੱਲ ਹੈ ਵੀ ਇਹ ਤੇ ਹੁਣ ਦੋ ਰਾਏ ਕੋਈ ਰਹੀ ਕੋਈ ਨਹੀਂ ਗੀ। ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਕਿ ਵਿਕਾਸ ਦੀ ਕਿੰਨੀ ਲਹਿਰ ਤੇ ਕਿੰਨੀ ਰਾਮ ਨਾਮ ਦੀ ਲਹਿਰ ਚੱਲਦੀ ਪਈ ਸੀ। ਅੱਜ ਹਰ ਆਦਮੀ ਜਦੋਂ ਕੋਈ ਲੰਘਦਾ ਸੀਗਾ, ਰਾਮ ਰਾਮ ਜੀ, ਰਾਮ ਰਾਮ ਜੀ, ਤੁਸੀਂ ਸ਼ਾਇਦ ਇਸ ਗੱਲ ਨੂੰ ਨੋਟ ਕੀਤਾ ਹੋਵੇਗਾ। ਉਹਦਾ ਮਤਲਬ ਉਹਦਾ ਨਹੀਂ, ਮੈਂ ਉਹਦਾ
ਰਾਮ ਰਾਮ ਜੀ ਨਾਲ ਵੋਟ ਦਾ ਤੇ ਨਹੀਂ ਨਾ ਕੋਈ ਹੈਗਾ ਇਹ। ਇਹਦਾ ਮਤਲਬ ਫਿਰ ਤੁਸੀਂ ਧਰਮ ਦੇ ਨਾਲ ਧਰਮ ਦੇ ਨਾਲ ਵੋਟ, ਧਰਮ ਨਾਲ ਵੋਟਾਂ ਨੂੰ ਜੋੜ ਰਹੇ ਹੋ।
ਨਾ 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 ਨਾ, ਇਹ ਧਰਮ ਨਾਲ ਵੋਟਾਂ ਨਹੀਂ ਜੋੜਿਆ।
ਅ- ਤੁਹਾਡਾ ਤੁਸੀਂ ਰਾਮ ਰਾਮ ਜੀ ਦਾ ਮਤਲਬ, ਰਾਮ ਰਾਮ ਜੀ ਦਾ ਮਤਲਬ ਵੋਟ, ਇਹ ਵੀ ਤੁਸੀਂ ਕਿਹਾ ਵੀ ਵੋਟ ਪੱਕੀ।
ਮੈਂ ਮੈਂ ਤੁਹਾਨੂੰ ਮੈਂ ਮੈਂ ਤੁਹਾਨੂੰ ਮੈਂ ਤੁਹਾਨੂੰ ਮੈਂ ਤੁਹਾਨੂੰ ਦੱਸਦਾ ਉਹਦਾ ਕੀ ਕਾਰਨ ਸੀਗਾ। ਉਹਦਾ ਕਾਰਨ ਹੈ ਕਿ ਲੋਕ ਅਯੁੱਧਿਆ ਮੰਦਿਰ ਜਿਹੜਾ ਪੰਜ ਸੌ ਸਾਲਾਂ ਤੋਂ ਅੱਜ ਤੱਕ ਨਹੀਂ ਸੀ ਬਣ ਸਕਿਆ, ਉਸ ਉਹਦੀ ਖੁਸ਼ੀ ਹਰ ਧਰਮ ਦੇ ਲੋਕ ਨੂੰ ਸੀ। ਇਹ ਨਹੀਂ ਕਿ ਸਿਰਫ ਇੱਕ ਸਮੁਦਾਇ ਨੂੰ ਸੀ, ਹਰ ਧਰਮ ਦੇ, ਈਵਨ then even then ਸਿੱਖ ਸਮੁਦਾਇ ਦੇ ਲੋਕ, ਈਵਨ then ਆਪਣੀ ਜਿਹੜੀ
ਉਹਨੂੰ ਉਹ
ਮੈਂ ਉਸ ਤੋਂ
ਅਹ, ਦੂਜੀ ਆਪਣਾ ਦੂਜੀ ਕ੍ਰਿਸਚੀਅਨ ਕਮਿਊਨਿਟੀ ਹੈ, ਹਰ ਸਮੁਦਾਇ ਦੇ ਲੋਕਾਂ ਨੇ ਇਸ ਗੱਲ ਨੂੰ ਸਲਾਹਿਆ ਜਾ ਕੇ ਕਿ ਭਾਈ ਇਹ ਏਡੀ ਵੱਡੀ ਪੰਜ ਸੌ ਸਾਲ ਦੀ ਗੁਲਾਮੀ ਤੋਂ ਬਾਅਦ ਇਹ ਜਿਹੜਾ ਵਾ ਉਹ ਬਣਿਆ। ਤਿੰਨ ਸੌ ਸੱਤਰ ਤੋੜੀ
ਉਹ ਚਲੋ ਸਾਰਿਆਂ ਨੂੰ ਖੁਸ਼ੀ ਆ, ਹਰ ਇੱਕ ਧਰਮ ਦਾ ਜਿਹੜੀ ਆਪਣੀ ਆਸਥਾ ਹੁੰਦੀ ਆ।
ਹਾਂ ਲੋਕ ਲੋਕਾਂ ਦੇ ਮਨ ਦੀ ਇੱਕ ਆਸਥਾ ਸੀ।
ਨਹੀਂ, ਆਸਥਾ ਹੁੰਦੀ ਆ, ਚੰਗੀ ਗੱਲ ਆ, ਮੰਦਿਰ ਬਣਿਆ, ਕੋਈ ਮਾੜੀ ਗੱਲ ਨਹੀਂ ਆ, ਚੰਗੀ ਗੱਲ ਆ, ਸਾਡੇ ਰਾਮ ਪ੍ਰਤਿਸ਼ਠਾ ਹੀ ਹੋਈ ਹੋਈ, ਪਰ ਤੁਸੀਂ ਉਹ ਉਹਨੂੰ ਵੋਟਾਂ ਵਿੱਚ ਕਨਵਰਟ ਕਰਨ ਦੀ ਗੱਲ,
ਨਾ ਨਹੀਂ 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 ਉਹ ਲੋ- ਇੱਕ ਹੋਰ ਵੀ ਕਾਰਨ ਸੀਗਾ ਨਾ, ਤਿੰਨ ਸੌ ਸੱਤਰ ਲੋ ਧਾਰਾ ਤਿੰਨ ਸੌ ਸੱਤਰ ਦੀ ਸੀ ਗੱਲ। ਧਾਰਾ ਤਿੰਨ ਸੌ ਸੱਤਰ ਟੁੱਟਣ ਦੇ ਨਾਲ, ਤਿੰਨ ਤਲਾਕ ਦੇ ਨਾਲ ਲੋਕਾਂ ਦੇ ਅੰਦਰ ਇੰਨਾ ਇਸ ਇਸ ਤੋਂ ਇਲਾਵਾ ਨਹੀਂ ਹੋਰ ਬਹੁਤ ਬਹੁਤ ਸਾਰੀਆਂ ਚੀਜ਼ਾਂ ਨੇ।
ਉਹਦਾ ਵਿਰੋਧ ਵੀ ਹੈਗਾ ਸੀ। ਹੋਰ ਉਹਦਾ ਵਿਰੋਧ- ਹਾਂਜੀ।
ਜਨ ਧਨ ਖਾਤਾ ਲੈ ਲਓ, ਕਿਸਾਨ ਨਿਧੀ ਯੋਜਨਾ ਲੈ ਲਓ।
ਜਿਹੜੀ ਰਾਮ ਮੰਦਿਰ ਦੀ ਭਾਈ ਸਾਹਿਬ ਨੇ ਗੱਲ ਕੀਤੀ ਆ, ਵੇਖੋ ਮੰਦਿਰ ਤੇ ਸਾਰਿਆਂ ਦੇ ਸਾਂਝੇ ਨੇ। ਔਰ ਮੈਂ ਅ, ਇਹ ਅਯੋਧਿਆ ਦੀ ਗੱਲ ਕਰ ਰਿਹਾ, ਮੈਂ ਫਤਿਹਗੜ੍ਹ ਚੂੜੀਆਂ ਦੀ ਗੱਲ ਕਰ ਰਿਹਾ ਕਿ ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੇ ਪਿਛਲੇ ਪੰਜ ਸੌ ਸਾਲ 'ਚ ਉਹ ਕੰਮ ਕਿਸੇ ਨੇ ਨਹੀਂ ਕੀਤੇ ਜਿਹੜੇ ਉਹਨਾਂ ਨੇ ਕਰ ਦਿੱਤੇ ਆ। ਸਾਡਾ ਗਾਗਰਾਂ ਵਾਲਾ ਮੰਦਿਰ ਸਭ ਤੋਂ ਅਹਿਮ ਮੰਨਿਆ ਜਾਂਦਾ ਹੈ, ਸਭ ਤੋਂ ਵੱਧ ਸਵਾਰਿਆ ਉਹਨਾਂ ਨੇ, ਸੱਠ ਲੱਖ ਰੁਪਈਆ ਦਿੱਤਾ। ਪੰਜ ਮੰਦਰੀ ਜਿਹੜਾ ਸਾਡਾ ਮੰਦਿਰ ਹੈ ਉਹਨੂੰ ਇਤਿਹਾਸਕ ਉਹਨਾਂ ਨੇ ਜੋੜ ਦਿੱਤਾ। ਸਾਡਾ ਤਲਾਅ ਵਾਲਾ ਮੰਦਿਰ ਆ, ਉਹਦੇ ਤੇ ਉਹਨਾਂ ਨੇ ਖੂਬ ਪੈਸਾ ਲਗਾਇਆ।
ਗਊਸ਼ਾਲਾ ਵਾਸਤੇ ਉਹਨਾਂ ਨੇ ਬੜਾ ਇੱਥੇ ਯਤਨ ਕੀਤੇ ਨੇ। ਔਰ ਇਹ ਜੇ ਆਪਾਂ ਧਰਮ ਦੇ ਨਾਲ ਜੋੜੀਏ ਤਾਂ ਉਹ ਤੇ ਇੰਨੀ ਕੁ ਡਿਵੈਲਪਮੈਂਟ ਧਰਮ ਦੇ ਨਾਂ ਤੇ ਕੀਤੀ, ਹਰ ਧਰਮ ਨੂੰ ਉਹਨਾਂ ਨੇ, ਇਵਨ ਕ੍ਰਿਸਚੀਅਨ ਬਰਾਦਰੀ ਨੂੰ ਬਹੁਤ ਸਾਰੇ ਉਹਨਾਂ ਨੇ ਪੈਸੇ ਦਿੱਤੇ ਨੇ, ਜਿਹੜੀਆਂ ਐਸਸੀ ਬਰਾਦਰੀ ਸੀ ਉਹਨਾਂ ਨੂੰ ਬਹੁਤ ਸਾਰੇ ਪੈਸੇ ਦਿੱਤੇ ਨੇ। ਧਰਮ ਦਾ ਨਾਂ ਨਹੀਂ ਆ, ਆਪਾਂ ਧਰਮ ਦਾ ਨਾਂ ਵਰਤਦੇ, ਕਿਉਂਕਿ ਕਾਂਗਰਸ ਹਮੇਸ਼ਾ ਸੈਕੂਲਰ ਰਹੀ ਹੈ। ਅਸੀਂ ਸੈਕੂਲਰਿਜ਼ਮ ਦੀ ਗੱਲ ਕਰ ਰਹੇ ਹਾਂ, ਹਰ ਵਰਗ ਦੀ ਗੱਲ ਕਰ ਰਹੇ ਹਾਂ, ਹਰ ਧਰਮ ਦੀ ਗੱਲ ਕਰ ਰਹੇ ਹਾਂ। ਇਸ ਕਰਕੇ ਅੱਜ ਦੇਸ਼ ਨੂੰ ਜਿਹੜਾ ਚਾਹੀਦਾ ਆ ਕਿ ਧਰਮ ਨਿਰਪੱਖ ਜਿਹੜਾ ਆ ਉੱਤੇ ਜਿਹੜਾ ਰਾਜਾ ਹੋਵੇ, ਜਿਹੜਾ ਦੇਸ਼ ਨੂੰ ਸੰਭਾਲ ਸਕੇ। ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਇੱਥੇ ਸਾਰਿਆਂ ਦੀ ਬੜੀ ਵੱਡੀ ਚੋਇਸ ਸੀਗੀ ਔਰ ਹਮੇਸ਼ਾ ਧਰਮ ਨਿਰਪੱਖਤਾ ਨੂੰ ਉਹਨਾਂ ਨੇ ਮਾਣ ਦਿੱਤਾ ਔਰ ਦੁਨੀਆ ਜਾਣਦੀ ਹੈ ਕਿ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜਿੱਤ ਕੇ ਬਾਹਰ ਨਿਕਲੇ।
ਨਹੀਂ ਨਹੀਂ, ਸਿਰਫ ਇੱਕ ਧਰਮ ਹੀ ਨਹੀਂ, ਸੈਕੂਲਰਿਜ਼ਮ ਤੇ ਇੱਥੋਂ ਸਿੱਧ ਹੁੰਦਾ ਹੈ ਕਿ ਤੁਸੀਂ ਦੱਸੋ ਵੀਰ ਬਾਲ ਦਿਵਸ, ਕਰਤਾਰਪੁਰ ਸਾਹਿਬ ਕਾਰੀਡੋਰ ਖੋਲ੍ਹਣਾ, ਅਨੇਕਾਂ ਐਸੇ ਕੰਮ, ਸੜਕਾਂ ਦਾ ਨਿਰਮਾਣ, ਇੰਨੀਆਂ ਸੜਕਾਂ ਦਾ ਨਿਰਮਾਣ, ਇੰਨੀਆਂ ਸੜਕਾਂ ਦਾ ਨਿਰਮਾਣ ਜਿਹੜਾ ਕਦੀ ਹੋਇਆ ਨਹੀਂ।
ਚਲੋ ਫਤਿਹਗੜ੍ਹ ਦੀ ਗੱਲ ਕਰ ਚਲੋ ਆਪਾਂ ਫਤਿਹਗੜ੍ਹ ਦੀ ਗੱਲ ਉਹਦੇ ਵਿੱਚ ਚਲੋ ਪੰਜਾਬ ਸਰਕਾਰਾਂ ਦੇ ਵੀ ਹਿੱਸੇ ਰਹੇ ਆ ਸਮੇਂ ਸਮੇਂ ਦੀਆਂ।
ਫਤਿਹਗੜ੍ਹ ਦੀ ਗੱਲ ਵੀ ਆਪਾਂ ਲਈਏ, ਫਤਿਹਗੜ੍ਹ ਦੀ ਵੀ ਗੱਲ ਆਪਾਂ ਕਰ ਲਈਏ ਤੇ ਫਤਿਹਗੜ੍ਹ ਦੇ ਵਿਕਾਸ
ਤੇ ਫਿਰ ਉਹ ਗਡਕਰੀ ਸਾਹਿਬ ਨੂੰ ਆ ਡੇਰਾ ਫਤਿਹਗੜ੍ਹ ਚੂੜੀਆਂ ਗੜ ਕਰਤਾਰਪੁਰ ਨੂੰ ਜੋੜਨ ਵਾਲਾ ਨਹੀਂ ਦਿਸਿਆ?
ਨਹੀਂ, ਬਿਲਕੁਲ ਐਸੀ ਗੱਲ ਨਹੀਂ, ਬਿਲਕੁਲ ਦਿਖਿਆ। ਉਹਦਾ ਸੈਂਟਰਲ ਰੋਡ ਫੰਡ ਦੇ ਅਧੀਨ ਪੈਸੇ ਜਿਹੜੇ ਨੇ ਉਹ ਪੰਜਾਬ ਗਵਰਨਮੈਂਟ ਨੂੰ ਪਿਛਲੇ ਲਗਭਗ ਦਸ ਸਾਲਾਂ ਤੋਂ ਆਏ ਦੇ ਨੇ
ਨਹੀਂ ਉਹ
ਸੈਂਟਰਲ ਰੋਡ ਫੰਡ ਦੇ ਅਧੀਨ। ਹੁਣ ਉਹਦੇ 'ਚ ਜੇ ਕੋਈ ਟੈਕਨੀਕਲ ਇਹਨਾਂ ਦੀ ਕੋਈ ਪ੍ਰੋਬਲਮ ਕੋਈ ਪੰਜਾਬ ਸਰਕਾਰ ਦੀ ਸੀਗੀ ਤੇ ਉਹਦੇ ਵਿੱਚ ਕੋਈ ਕੁਝ ਨਹੀਂ ਕਰ ਸਕਦਾ।
ਨਹੀਂ ਤੇ ਉਹ ਪੈਸਾ ਕਿੱਥੇ ਆ?
ਉਹ ਨਹੀਂ ਜੀ ਨਹੀਂ, central road fund, central
road fund ਉਹ ਕੱਲਾ ਇਹ ਸੰਗਤਪੁਰੇ ਲਈ ਥੋੜਾ ਆਇਆ, ਉਹ ਤੇ ਪੰਜਾਬ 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 ਦੇ ਟੋਟਲ ਫੰਡ ਚ ਆਇਆ ਉਹ।
ਬਿਲਕੁਲ ਨਾ ਨਾ ਨਹੀਂ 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 ਨਹੀਂ, ਇਸ ਰੋਡ ਵਾਸਤੇ, ਪਾਰਟਿਕੂਲਰ ਇਸ ਰੋਡ ਵਾਸਤੇ।
ਤੇ ਤੁਸੀਂ ਐਫਰਟ ਤੁਸੀਂ ਕਰਨਾ ਸੀ।
ਬਿਲਕੁਲ ਕੀਤਾ ਜੀ, ਬਿਲਕੁਲ ਕੀਤਾ ਜੀ, ਬਿਲਕੁਲ ਹੋ ਵੀ ਰਿਹਾ, ਇਹ ਅਸੀਂ ਐਫਰਟ ਕੀਤਾ, ਪਰ ਟੈਕਨੀਕਲ ਪ੍ਰੋਬਲਮ ਜਿਹੜੀ ਪੰਜਾਬ ਸਰਕਾਰ ਦੀ ਸੀ, ਪੰਜਾਬ ਸਰਕਾਰ ਨੇ ਆਪਣੇ ਲੈਵਲ ਦੇ ਉੱਤੇ ਉਸ ਟੈਕਨੀਕਲ ਪ੍ਰੋਬਲਮ ਨੂੰ ਦੂਰ ਕਰਨਾ।
ਉਹਨੂੰ ਤੁਸੀਂ ਦੇਖਿਆ ਨਹੀਂ ਵੀ ਉਹ ਕੀ ਆ ਟੈਕਨੀਕਲ?
ਨਹੀਂ, ਉਹ ਟੈਕਨੀਕਲ ਪ੍ਰੋਬਲਮ ਅਸੀਂ ਥੋੜ੍ਹਾ ਦੇਖਣੀ, ਉਹ ਤੇ ਸਰਕਾਰ ਦਾ ਵੇਖੋ ਜੋ ਵੀ ਆਉਣਾ ਨਾ ਸਰਕਾਰ ਤੋਂ, ਸੈਂਟਰ ਤੋਂ,
ਉਹ ਤੁਹਾਨੂੰ ਕਿੱਥੋਂ ਪਤਾ ਲੱਗਾ ਵੀ ਉਹ ਕਿਸ ਤਰ੍ਹਾਂ ਤੁਹਾਡੇ ਤੁਹਾਨੂੰ ਕਿੱਥੋਂ ਪਤਾ ਲੱਗਾ ਕਿ technical problem?
Central road fund ਦੇ ਅਧੀਨ ਜਿਹੜੇ ਪੈਸੇ ਆਏ ਨੇ ਉਹ ਤਾਂ ਪਤਾ ਲੱਗਦੇ ਪਏ ਨੇ।
ਨਹੀਂ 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 ਪਰ ਪੈਸੇ ਆਏ, ਤੁਸੀਂ ਤੁਹਾਡੇ ਕਹਿਣ ਮੁਤਾਬਕ ਪੈਸੇ ਆਏ, ਤੁਸੀਂ ਕਿਹਾ ਕਿ ਉਹ ਟੈਕਨੀਕਲ ਪ੍ਰੋਬਲਮ ਕਰਕੇ ਪੈਸੇ ਨਹੀਂ ਲੱਗੇ, ਪਰ ਉਹ ਪ੍ਰੋਬਲਮ ਦਾ ਵੀ ਤਾਂ ਪਤਾ ਲੱਗੇ।
ਟੈਕਨੀਕਲ ਪ੍ਰੋਬਲਮ ਇਹ ਤੁਹਾਨੂੰ ਪੰਜਾਬ ਸਰਕਾਰ ਨੂੰ ਪਤਾ ਨਾ ਕਿਉਂ ਨਹੀਂ ਲੱਗੇ, ਕੀ ਉਹਦੇ 'ਚ ਕੋਈ ਕੀ ਉਹਦੇ 'ਚ ਕੋਈ ਠੇਕੇਦਾਰ ਦਾ ਕੋਈ ਚੱਕਰ ਸੀਗਾ ਕੋਈ?
ਕਿਹੜੀ ਪੰਜਾਬ ਪੰਜਾਬ ਪਰ ਇਸ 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 ਰੋਡ ਬਣੀ ਨੂੰ ਘੱਟ ਤੋਂ ਘੱਟ ਬਾਰਾਂ ਤੇਰਾਂ ਸਾਲ ਹੋ ਗਏ, ਚੌਦਾਂ, ਪੈਸੇ ਉਹ ਕਦੋਂ ਆਏ?
ਬਿਲਕੁਲ ਬਾਰਾਂ ਤੇਰਾਂ ਸਾਲ
ਕਿਹੜੀ ਕਿਹੜੀ ਸਰਕਾਰ ਕਿਹੜੀ ਸਰਕਾਰ
ਬਹੁਤ ਦਸ ਸਾਲ ਨਹੀਂ, ਦਸ ਸਾਲ ਦਸ ਸਾਲ ਲਗਭਗ ਪਿਛਲੀ ਸਰਕਾਰ ਦੇ ਵੇਲੇ ਹੀ ਆ ਗਏ ਸੀਗੇ ਪੈਸੇ।
ਉਦੋਂ ਤੇ ਫਿਰ ਆਪਾਂ ਇਕੱਠੇ ਸੀਗੇ, ਪੰਜਾਬ ਸਰਕਾਰ ਬੀਜੇਪੀ ਅਕਾਲੀ ਦਲ।
ਨਾ ਅਕਾਲੀ ਨਾ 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 ਕਾਂਗਰਸ ਸਰਕਾਰ ਸੀ, ਕਾਂਗਰਸ ਸਰਕਾਰ ਸੀ
ਪਿਛਲੇ ਪੰਜ ਸਾਲ ਕਾਂ
ਸੱਤ ਸਾਲ ਹੋਏ, ਸੱਤ ਸਾਲ ਹੋਏ ਕਾਂਗਰਸ।
ਪਿਛਲੇ ਸਾਲ। ਉਸ ਉਸਨੇ ਪਿਛਲੀ ਕਾਂਗਰਸ ਸਰਕਾਰ ਸੀ,
ਨਹੀਂ, ਤੁਸੀਂ ਕਹਿੰਦੇ ਦਸ ਸਾਲ ਪਹਿਲਾਂ ਆਏ।
ਪਿਛਲੀ ਕਾਂਗਰਸ ਸਰਕਾਰ ਦੇ ਵੇਲੇ ਪੈਸੇ ਆਏ ਔਰ ਸੈਂਟਰਲ ਰੋਡ ਫੰਡ ਦੇ ਅਧੀਨ ਪੈਸੇ ਆਏ।
ਚਲੋ ਇਹ ਬੜਾ ਵੱਡਾ ਬਾਅਦ ਚ ਇਸ਼ੂ ਕਰੇ, ਬਾਅਦ ਚ ਡਿਬੇਟ ਆ।
ਇੱਕ ਬੜਾ ਵੱਡਾ ਬੜਾ ਵੱਡਾ ਇਸ਼ੂ, ਇਹ ਲੰਮਾ ਇਸ਼ੂ ਆ ਇਹ।
ਚਲੋ ਤੁਸੀਂ ਆਪਾਂ ਆਪਾਂ ਗੱਲ ਕਰ ਰਹੇ ਸੀ ਜਿਹੜੀਆਂ ਚੋਣਾਂ ਸਮਾਪਤ ਸੰਪੰਨ ਹੋਈਆਂ ਉਹਦੀ।
ਹਾਂ ਜੀ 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 ਇਹਦੇ ਇਹਦੇ ਉੱਤੇ ਸਾਰੇ ਸਮੂਹ ਦੇਸ਼ ਵਾਸੀਆਂ ਨੂੰ ਵਧਾਈ, ਸਾਰੇ ਪੰਜਾਬ ਵਾਸੀਆਂ ਨੂੰ ਔਰ ਨਗਰ ਨਿਵਾਸੀਆਂ ਨੂੰ ਮੈਂ ਵਧਾਈ ਦੇਣੀ ਚਾਹੁੰਦਾ। ਅਮਨ ਚੈਨ ਦੇ ਨਾਲ ਆਪਾਂ ਫਤਿਹਗੜ੍ਹ ਚੂੜੀਆਂ ਦੀਆਂ ਵੋਟਾਂ ਜਿਹੜੀਆਂ ਭੁਗਤਾਈਆਂ ਨੇ, ਹਰ ਆਦਮੀ ਨੇ ਇੱਕ ਦੂਜੇ ਦੇ ਨਾਲ ਕੋਈ ਲੜਾਈ ਝਗੜਾ ਨਹੀਂ, ਬੜੇ ਪਿਆਰ ਦੇ ਨਾਲ ਮਿਲ ਵਰਤ ਕੇ ਔਰ ਇਸ ਢੰਗ ਦੇ ਨਾਲ ਭੁਗਤਾਈਆਂ ਕਿ ਹਰ ਆਦਮੀ ਆਪਣੇ ਆਪਣੇ ਤਰੀਕੇ ਨਾਲ ਵੋਟਾਂ ਦਾ ਭੁਗਤਾਨ ਕਰਕੇ ਆਇਆ ਵਾ। ਇਸ ਗੱਲ ਦੀ ਸਾਰੇ ਨਗਰ ਨਿਵਾਸੀਆਂ ਨੂੰ ਵਧਾਈ ਹੈ।
ਔਰ ਉਮੀਦ ਹੈ ਕਿ ਵਿਕਾਸ ਦੇ ਨਾਂ ਦੇ ਉੱਤੇ ਲੋਕਾਂ ਨੇ ਇਸ ਕੰਮ ਨੂੰ ਜਿਹੜਾ ਵਾ ਉਹ ਸਿਰੇ ਚਾੜਿਆ ਵਾ, ਉਹਦੇ ਉੱਤੇ ਬਹੁਤ ਬਹੁਤ ਵਧਾਈ।